ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰਾ ਨਾਮ ਸੁਰਿੰਦਰ ਸਿੰਘ ਹੈ, ਮੇਰੀ ਏਜ ਚਾਲੀ ਸਾਲ ਹੈ ਤੇ ਮੈਂ ਲੁਧਿਆਣੇ ਦਾ ਰਹਿਣ ਵਾਲਾ ਵਾਂ ਤੇ ਮੈਂ ਐਜ਼ ਏ ਇੰਸ਼ੋਰੈਂਸ ਐਡਵਾਈਜ਼ਰ ਕੰਮ ਕਰ ਰਿਹਾ ਵਾਂ। ਮੇਰੀ Sitting Job ਹੈ ਤੇ Sitting Job ਦੇ ਵਿੱਚ ਵੀ ਮੈਨੂੰ ਅੱਠ ਅੱਠ ਦਸ ਦਸ ਘੰਟੇ ਬਹਿਣਾ ਪੈਂਦਾ ਹੈਗਾ। ਕਈ ਵਾਰ ਤਾਂ ਇੱਦਾਂ ਦਾ ਹੈਕਟਿਕ ਸ਼ਡਿਊਲ ਹੋ ਜਾਂਦਾ ਹੈ ਕਿ ਮੈਨੂੰ ਕਈ ਵਾਰ ਚੌਵੀ ਚੌਵੀ ਘੰਟੇ ਵੀ ਕੰਮ ਕਰਨਾ ਪੈਂਦਾ, ਓਵਰ ਟਾਈਮ ਲੱਗਦਾ ਤੇ ਜਿਹਦੇ ਕਰਕੇ ਮੇਰੀ Sitting Job ਹੋਣ ਕਰਕੇ ਮੈਨੂੰ ਕੁਛ ਹੀ ਦਿਨਾਂ ਤੋਂ ਮੈਨੂੰ ਨਾ ਬੈਕ ਪੇਨ ਹੋਣ ਲੱਗ ਗਈ। ਔਰ ਪਹਿਲੇ ਮੈਂ ਇੰਨਾ ਧਿਆਨ ਨਹੀਂ ਦਿੱਤਾ, ਪਹਿਲੇ ਘੱਟ ਹੋ ਰਹੀ ਸੀ ਬੈਕ ਪੇਨ, ਫਿਰ ਉਹ ਵੱਧਦੀ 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 ਉਹਨੇ ਇਹੋ ਜਿਹਾ ਰੂਪ ਲੈ ਲਿਆ ਕਿ ਮੇਰੇ ਕੋਲ ਬੈਠਣਾ ਵੀ ਔਖਾ ਹੋ ਗਿਆ। ਉਸ ਤੋਂ ਬਾਅਦ ਫਿਰ ਮੈਂ ਦਵਾਈਆਂ ਸ਼ੁਰੂ ਹੋ ਗਈਆਂ ਮੇਰੀਆਂ। ਐਲੋਪੈਥਿਕ ਦਵਾਈ ਮੈਂ ਪਹਿਲੇ ਲਿੱਤੀ। ਐਲੋਪੈਥਿਕ ਦਵਾਈ ਜਦੋਂ ਮੈਂ ਖਾ ਰਿਹਾ ਸੀਗਾ ਤੇ ਮੈਨੂੰ ਐਲੋਪੈਥਿਕ ਦਵਾਈ ਖਾਣ ਨਾਲ ਬਹੁਤ ਹੀ ਜ਼ਿਆਦਾ ਮਹਿਸੂਸ ਹੋਵੇ ਜਿਵੇਂ ਅੰਦਰ ਕੁਝ ਖਾਣ ਦਾ ਦਿਲ ਨਾ ਕਰੇ, ਰੋਟੀ ਖਾਣ ਦਾ ਦਿਲ ਨਾ ਕਰੇ। ਤੇ ਉਸ ਤੋਂ ਬਾਅਦ ਫਿਰ ਮੈਂ ਐਲੋਪੈਥਿਕ ਦਵਾਈ ਛੱਡ ਕੇ ਹੋਮੋਪੈਥਿਕ ਦਵਾਈ ਲੈਣੀ ਸ਼ੁਰੂ ਕੀਤੀ। ਹੋਮੋਪੈਥਿਕ ਨਾਲ ਮੈਨੂੰ ਫਰਕ ਪਿਆ ਥੋੜ੍ਹਾ ਜਿਹਾ, ਪਰ ਫਿਰ ਵੀ ਇੰਨਾ ਫਰਕ ਨਹੀਂ ਪਿਆ ਜਿੰਨਾ ਕਿ ਬੰਦਾ ਕਹਿੰਦਾ ਕਿ ਵੀ ਮੈਂ ਫਿਰ ਤੋਂ ਦੁਬਾਰਾ ਉਸੇ ਤਰ੍ਹਾਂ ਜੋਬ ਕਰ ਸਕਾਂ। ਫਿਰ ਉਸ ਤੋਂ ਬਾਅਦ ਮੈਂ ਬਿਲਕੁਲ ਹੀ ਜ਼ਿਆਦਾ ਨਿਰਾਸ਼ ਹੋ ਗਿਆ ਵੀ ਦਵਾਈਆਂ ਖਾ ਖਾ ਕੇ ਪੈਸੇ ਬਹੁਤ ਜ਼ਿਆਦਾ ਬਰਬਾਦ ਹੋ ਗਏ ਮੇਰੇ। ਤੇ ਉਸ ਤੋਂ ਬਾਅਦ ਮੇਰਾ ਇੱਕ ਫਰੈਂਡ ਮੈਨੂੰ ਮਿਲਿਆ, ਜਿਹਨੇ ਮੈਨੂੰ ਦੱਸਿਆ ਕਿ ਲੁਧਿਆਣਾ ਦੇ ਵਿੱਚ ਹੀ ਮਾਡਲ ਟਾਊਨ ਦੇ ਵਿੱਚ ਡਾਕਟਰ Sharda Ayurveda ਹੈਗਾ, ਜਿੱਥੇ ਕਿ ਆਯੁਰਵੈਦਿਕ ਦਵਾਈ ਦਿੱਤੀ ਜਾਂਦੀ ਹੈ ਔਰ ਬਹੁਤ ਹੀ ਤਸੱਲੀ ਬਖਸ਼ ਕੰਮ ਕੀਤਾ ਜਾਂਦਾ ਵਾ, ਇਲਾਜ ਕੀਤਾ ਜਾਂਦਾ ਵਾ। ਤੇ ਕਈ ਮਰੀਜ਼ ਕਹਿੰਦਾ ਵੀ ਮੈਂ ਹੋਰ ਵੀ ਮੇਰੇ ਨਾਮ 'ਚ ਹੈ ਕਿ ਹੰਡਰਡ ਪਰਸੈਂਟ ਠੀਕ ਹੋਇਆ, ਤੇ ਕਹਿੰਦਾ ਮੈਂ ਆਪਣੇ ਘਰਦਿਆਂ ਨੂੰ ਵੀ ਦਵਾਈ ਦਵਾਈ ਹੈ ਤੇ ਕਹਿੰਦਾ ਉਹ ਬਿਲਕੁਲ ਇਸ ਟਾਈਮ ਠੀਕ ਹੋ ਗਏ ਆ। ਤੇ ਮੈਂ ਕਿਹਾ ਚੱਲ ਮੈਨੂੰ ਤੇਰੇ ਤੇ ਵਿਸ਼ਵਾਸ ਹੈ, ਮੈਂ ਇੱਕ ਵਾਰੀ ਜਾ ਕੇ ਦੇਖ ਲੈਂਦਾ। ਵੈਸੇ ਤਾਂ ਮੈਂ ਬਹੁਤ ਜ਼ਿਆਦਾ ਨਿਰਾਸ਼ ਹੋ ਚੁੱਕਾ ਇਹਨਾਂ ਦਵਾਈਆਂ ਖਾ ਖਾ ਕੇ, ਤੇ ਮੈਂ ਤਾਂ ਬੈਕ ਪੇਨ ਲਈ ਪੱਟਾ ਵੀ ਲਾਣਾ ਸ਼ੁਰੂ ਕਰ ਦਿੱਤਾ ਸੀਗਾ, ਜਿਹੜਾ ਬੈਲਟ ਹੁੰਦੀ ਹੈ। ਤੇ ਉਸ ਤੋਂ ਬਾਅਦ ਫਿਰ ਇਹ ਮੈਨੂੰ ਲੈ ਗਿਆ ਤੇ ਉੱਥੇ ਮੈਨੂੰ ਇਹਨੇ ਦਵਾਈ ਦਵਾਈ ਤੇ ਡਾਕਟਰ ਸਾਹਿਬ ਨੇ ਮੈਨੂੰ ਕਿਹਾ ਕਿ ਤੁਸੀਂ ਦੋ ਮਹੀਨੇ ਦਵਾਈ ਇਕੱਠੀ ਲੈ ਲਓ। ਮੈਂ ਕਿਹਾ ਨਹੀਂ, ਤੁਸੀਂ ਪਹਿਲੇ ਪੰਦਰਾਂ ਦਿਨ ਦੀ ਦਵਾਈ ਦਿਓ, ਪਹਿਲੇ ਮੈਂ ਤੁਹਾਡਾ ਇਲਾਜ ਦੇਖਦਾ ਮੈਂ ਫਰਕ ਪੈਂਦਾ ਕਿ ਨਹੀਂ, ਪਹਿਲੇ ਮੈਂ ਬਹੁਤ ਪੈਸੇ ਬਰਬਾਦ ਕਰ ਚੁੱਕਾ। ਤੇ ਮੈਂ ਪੰਦਰਾਂ ਦਿਨ ਦੀ ਦਵਾਈ ਲਿੱਤੀ ਤੇ ਖਾਧੀ, ਮੈਨੂੰ ਮਤਲਬ ਐਲੋਪੈਥਿਕ ਔਰ ਹੋਮੋਪੈਥਿਕ ਨਾਲੋਂ ਬਹੁਤ ਜ਼ਿਆਦਾ ਫਰਕ ਨਜ਼ਰ ਆਇਆ। ਤੇ ਉਸ ਤੋਂ ਬਾਅਦ ਪੰਦਰਾਂ ਦਿਨ ਤੋਂ ਬਾਅਦ ਮੈਂ ਮੈਂ ਫਿਰ ਦੁਬਾਰਾ ਵਿਜ਼ਿਟ ਕੀਤਾ ਉੱਥੇ, ਤੇ ਉਸ ਤੋਂ ਬਾਅਦ ਮੈਨੂੰ ਮਹੀਨੇ ਦੀ ਦਵਾਈ ਉਹਨਾਂ ਨੇ ਦੇਤੀ ਤੇ ਉਸ ਤੋਂ ਬਾਅਦ ਮੇਰੀ ਬੈਕ ਪੇਨ ਦਾ ਤਕਰੀਬਨ ਪੰਜਾਹ ਪਰਸੈਂਟ ਫਰਕ ਪੈ ਗਿਆ। ਤੇ ਉਸ ਤੋਂ ਬਾਅਦ ਮੈਂ ਫਿਰ ਪੰਜ ਛੇ ਮਹੀਨੇ ਹੋਰ ਦਵਾਈ ਖਾਧੀ, ਜਿਹਦੇ ਨਾਲ ਮੈਂ ਹੁਣ ਹੰਡਰਡ ਪਰਸੈਂਟ ਬਿਲਕੁਲ ਠੀਕ ਆ। ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ ਤੁਸੀਂ ਡਾਕਟਰ Sharda Ayurveda ਦੇ ਜਾ ਕੇ ਆਪਣਾ ਤੁਸੀਂ ਉੱਥੇ ਇੱਕ ਵਾਰੀ ਕੰਸਲਟ ਕਰੋ, ਤੁਹਾਨੂੰ ਡੈਫੀਨੇਟਲੀ ਉੱਥੇ ਇਲਾਜ ਮਿਲੇਗਾ ਔਰ ਤੁਸੀਂ ਤੰਦਰੁਸਤ ਹੋ ਕੇ ਆਓਗੇ। Thanks.